ਬਸ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲੈ। ਗੁਰਬਾਣੀ ਨੂੰ ਸਮਝਣਾ ਹੈ, ਗੁਰਬਾਣੀ ਨੂੰ ਯਾਦ ਕਰਨਾ ਹੈ, ਸਿੱਖਿਆਵਾਂ ਨੂੰ ਜ਼ਿੰਦਗੀ 'ਚ ਜਿਉਣਾ ਹੈ, ਗੁਣਾਂ ਵਾਲਾ ਜੀਵਨ ਜਿਉਣਾ ਹੈ, ਗੁਣਾਂ ਨੂੰ ਪਰਉਪਕਾਰ ਲਈ ਵਰਤਣਾ, ਬਸ ਇਹੀ ਭੇਟਾ ਹੈ। ਵਾਹਿਗੁਰੂ ਜੀ ਬਹੁਤ ਪਿਆਰ ਕਰਦੇ ਨੇ, ਖੁਸ਼ ਹੋ ਜਾਣਗੇ। ਆਪੇ ਆਪ ਨਿਰੰਜਨ ਸੋਏ। ਵਾਹਿਗੁਰੂ ਜੀ ਨਿਰੰਜਨ, ਮੈਲ ਤੋਂ ਰਹਿਤ ਨੇ। ਹੰਕਾਰ, ਲੋਭ, ਕ੍ਰੋਧ, ਨਫ਼ਰਤ, ਜੈਲਸ ਇਹ ਸਾਡੇ ਅੰਦਰ ਹੈ, ਵਾਹਿਗੁਰੂ ਜੀ ਦੀਆਂ ਸ਼ਕਤੀਆਂ ਦੇ ਅੰਦਰ ਨਹੀਂ ਹੈ। ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ ਪਵਿੱਤਰ ਨੇ, ਉਹ ਮੈਲ ਤੋਂ ਰਹਿਤ ਹੈ। ਜਿਨ ਸੇਵਿਆ ਤਿਨ ਪਾਇਆ ਮਾਨ। ਜਿਨ੍ਹਾਂ ਨੇ ਆਪਣੇ ਗੁਰੂ ਦੀ ਯਾਦ ਵਿੱਚ ਜੀਵਨ ਜਿਉਇਆ, ਵਾਹਿਗੁਰੂ ਜੀ ਦੀ ਯਾਦ ਵਿੱਚ ਜੀਵਨ ਜਿਉਇਆ। ਜੇ ਵਾਹਿਗੁਰੂ ਜੀ ਨੂੰ ਯਾਦ ਕਰਕੇ ਮਨ ਵਾਹਿਗੁਰੂ ਜੀ ਦੇ ਪਿਆਰ ਦੇ ਰਸ ਵਿੱਚ ਭਿੱਜ ਜਾਂਦਾ ਨਾ, ਸ਼ੁਕਰ ਵਾਹਿਗੁਰੂ ਦਾ।